ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਨਿਊ ਰੈਸਪੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਲੌਕੀ ਦੇ ਕੋਫਤੇ। ਲੌਕੀ ਆਪਾਂ ਕੱਦੂਕਸ ਕਰਕੇ ਰੱਖ ਲਿਆ। ਇੱਧਰ ਤੇਲ ਗਰਮ ਹੁੰਦਾ ਜੀ, ਉਸ ਤੋਂ ਬਾਅਦ ਆਪਾਂ ਕੋਫਤੇ ਫਰਾਈ ਕਰਦੇ ਹਾਂ। ਲੌਕੀ ਜਿਹੜੇ ਆਪਾਂ ਕੱਦੂਕਸ ਕਰੀ ਸੀਗੀ ਜੀ, ਉਹਦੇ ਵਿੱਚ ਪਾਉਣੇ ਹੁਣ ਆਪਾਂ ਬੇਸਣ। ਕੋਫਤੇ ਬਣਾਉਣ ਲਈ ਆਪਾਂ ਪੇਸਟ ਤਿਆਰ ਕਰ ਲਈਏ। 3 ਤੋਂ 4 ਚਮਚ ਆਪਾਂ ਲਏ ਆ ਬੇਸਣ ਦੇ। ਫਿਰ ਇਹਦੇ 'ਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਹਲਦੀ, ਦੇਗੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ। ਤੇਲ ਵੀ ਬਸ ਜੀ ਗਰਮ ਹੋ ਚੁੱਕਿਆ। ਨਮਕ ਆਪਾਂ ਬਾਅਦ ਵਿੱਚ ਪਾਇਆ ਕਿਉਂਕਿ ਨਮਕ ਪਾਣੀ ਛੱਡ ਦਿੰਦਾ। ਇਹਨਾਂ ਨੂੰ ਆਪਾਂ ਫਰਾਈ ਕਰਕੇ ਸੌਸ ਨਾਲ ਵੀ ਖਾ ਸਕਦੇ ਹਾਂ, ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਟੇਸਟੀ ਲੱਗਦੇ ਆ ਬਹੁਤ ਜ਼ਿਆਦਾ ਖਾਣ ਨੂੰ ਵੀ। ਡਾਰਕ ਬਰਾਊਨ ਕਰਨੇ ਜੀ ਇਹ ਆਪਾਂ, ਕਿਉਂਕਿ ਵਿੱਚੋਂ ਕੱਚੇ ਨਾ ਰਹਿ ਜਾਣ, ਤਾਂ ਕਰਕੇ ਆਪਾਂ ਇਹਨਾਂ ਨੂੰ ਡਾਰਕ ਬਰਾਊਨ ਕਰਿਆ। ਸਾਰਿਆਂ ਨੂੰ ਬਸ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਕੋਫਤੇ ਆਪਾਂ ਸਾਰੇ ਫਰਾਈ ਕਰ ਲਏ, ਹੁਣ ਆਪਾਂ ਲੱਗੇ ਸਬਜ਼ੀ ਬਣਾਉਣ। ਸਭ ਤੋਂ ਪਹਿਲਾਂ ਆਪਾਂ ਜੀਰਾ ਪਾਵਾਂਗੇ, ਫਿਰ ਪਿਆਜ਼, ਅਦਰਕ, ਲਸਣ ਦਾ ਪੇਸਟ। ਪਿਆਜ਼ਾਂ ਨੂੰ ਹਲਕਾ ਬਰਾਊਨ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਟਮਾਟਰ ਦਾ ਪੇਸਟ ਪਾ ਦਾਂਗੇ ਤੇ ਨਾਲ ਇੱਕ ਚਮਚ ਆਪਾਂ ਨਮਕ ਦਾ ਪਾ ਦਾਂਗੇ। ਆਪਾਂ ਮਸਾਲੇ ਦੇ ਵਿੱਚ ਪਾਵਾਂਗੇ ਹਲਦੀ 2 ਚਮਚ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਤੇ ਪਾਵਾਂਗੇ 1 ਚਮਚ ਲਾਲ ਮਿਰਚ। ਮਸਾਲਾ ਘਿਓ ਛੱਡ ਦੋ, ਫਿਰ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਕੋਫਤੇ ਐਡ ਕਰ ਦਾਂਗੇ।
ਬਹੁਤ ਟਾਈਮ ਹੋ ਗਿਆ ਸੀ ਕੋਫਤੇ ਦੀ ਸਬਜ਼ੀ ਖਾਧੇ। ਮੈਂ ਆਪਣੀ ਭੂਆ ਜੀ ਕੋਲ ਗਈ ਸੀ ਤਾਂ ਉਹਨਾਂ ਨੇ ਬਣਾ ਕੇ ਖਵਾਈ ਸੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ ਅਤੇ ਮੈਂ ਸੋਚਿਆ ਚਲੋ ਅੱਜ ਆਪਾਂ ਵੀ ਬਣਾ ਲੈਂਦੇ ਹਾਂ, ਕਿਉਂਕਿ ਲੌਕੀ ਹੈ ਨਾ ਪਹਿਲਾਂ ਜਦੋਂ ਆਪਾਂ ਬੇਲਾਂ ਲਾਈਆਂ ਸੀ ਉਦੋਂ ਨਹੀਂ ਹੋਈਆਂ ਅਤੇ ਹੁਣ ਬਹੁਤ ਜ਼ਿਆਦਾ ਹੋਈਆਂ ਹੋਈਆਂ ਨੇ, ਅਤੇ ਮੈਂ ਸੋਚਿਆ ਚਲੋ ਆਪਾਂ ਕੋਫਤੇ ਬਣਾ ਲੈਂਦੇ ਹਾਂ। ਅਤੇ ਜਿਹੜੀ ਆਪਣੀ ਗਰੇਵੀ ਤਿਆਰ ਹੋਈ ਸੀ ਉਹਦੇ ਵਿੱਚ ਆਪਾਂ ਕੋਫਤੇ ਪਾ ਤੇ ਸੀਗੇ, ਕਿਉਂਕਿ ਕੋਫਤੇ ਫਰਾਈ ਸੀਗੇ ਅਤੇ 5-7 ਮਿੰਟ ਬਸ ਆਪਾਂ ਇਹਨਾਂ ਨੂੰ ਪਕਾਵਾਂਗੇ। ਫਿਰ ਇਹਦੇ ਵਿੱਚ ਮਲਾਈ ਜਾਂ ਦੁੱਧ ਪਾਵਾਂਗੇ ਆਪਾਂ, ਅਤੇ ਆਪਾਂ ਮਲਾਈ ਪਾਵਾਂਗੇ, ਫਰੈਸ਼ ਮਲਾਈ। ਅਤੇ ਮਲਾਈ ਵਾਲੀ ਵੀਡੀਓ ਮੇਰੇ ਤੋਂ ਬਣਾ ਨਹੀਂ ਹੋਈ। ਅਤੇ ਉਸ ਤੋਂ ਬਾਅਦ ਆਪਾਂ ਬਸ 5-7 ਮਿੰਟ ਪਕਾ ਕੇ ਇਹਨੂੰ ਆਪਾਂ ਇੱਕ ਭਾਂਡੇ 'ਚ ਕੱਢ ਲਿਆ ਸੀਗਾ। ਆਪਾਂ ਸ਼ਾਮ ਨੂੰ ਖਾਣੀ ਸੀ ਤਾਂ ਕਰਕੇ ਆਪਾਂ ਥੋੜ੍ਹੀ ਬਣਾਈ ਆ। ਜੇਕਰ ਤੁਸੀਂ ਜ਼ਿਆਦਾ ਬਣਾਉਣੀ ਚਾਹੁੰਦੇ ਹੋ ਤਾਂ ਪਾਣੀ ਜ਼ਿਆਦਾ ਪਾ ਸਕਦੇ ਹੋ, ਕਿਉਂਕਿ ਕੋਫਤੇ ਪਾਣੀ ਬਹੁਤ ਜ਼ਿਆਦਾ ਸੋਖਦੇ ਆ। ਲਓ ਜੀ, ਆਪਣਾ ਮਲਾਈ ਕੋਫਤਾ ਦੀ ਸਬਜ਼ੀ ਬਣ ਕੇ ਤਿਆਰ ਆ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।